ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾ। ਜਦੋਂ ਅਸੀਂ ਸਤਿਗੁਰੂ ਜੀ ਦੇ ਚਰਨਾਂ ਨੂੰ ਪਰਸਦੇ ਹਾਂ, ਵਾਹਿਗੁਰੂ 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 ਰਸਨਾ ਦੁਆਰਾ ਪ੍ਰੇਮ ਦੇ ਨਾਲ ਜਪਦੇ ਹਾਂ, ਤੇ ਜਿਹੜਾ ਜਨਮਾਂ ਜਨਮਾਂਤਰਾਂ ਦਾ ਸੁੱਤਾ ਹੋਇਆ ਮਨ ਹੈ ਉਹ ਜਾਗ ਜਾਂਦਾ ਹੈ। ਜਦੋਂ ਫਿਰ ਮਨ ਜਾਗਦਾ, ਫਿਰ ਅਦਭੁਤ ਜਿਹੜੀਆਂ ਸ਼ਕਤੀਆਂ ਨੇ ਉਹ ਸਰੀਰ ਦੇ ਅੰਦਰ ਪ੍ਰਵੇਸ਼ ਕਰਕੇ ਊਰਜਾ ਪੈਦਾ ਕਰਦੀਆਂ ਹਨ, ਜਿਹਦੇ ਨਾਲ ਸਾਡੀ ਇਮਿਊਨਿਟੀ ਵੱਧਦੀ ਹੈ। ਕਿਉਂਕਿ ਵਾਹਿਗੁਰੂ ਪਰਮੇਸ਼ਰ ਜਿੱਥੇ ਹਰ ਇੱਕ ਚੀਜ਼ ਦੇ ਵਿੱਚ ਪੂਰਨ ਹੈ, ਉਹ ਜਿਹੜਾ ਉਹਨੂੰ ਜਪਦਾ ਉਹ ਉਸ ਨੂੰ ਵੀ ਪੂਰਨ ਕਰ ਦਿੰਦਾ ਹੈ। ਕਿਉਂਕਿ ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਪੂਰਾ ਥਾਟ ਬਣਾਇਆ ਸਤਿਗੁਰ। ਮਹਾਰਾਜ ਨੇ ਸਾਰਾ ਕੁਛ ਜੋ ਬਣਾਇਆ ਪੂਰਾ ਹੀ ਹੈ। ਬੰਦਾ ਵੀ ਪੂਰਾ ਹੈ, ਪਰ ਜੇ ਆਪਣੇ ਅੰਤਰਾਤਮੇ ਧਿਆਨ ਧਾਰ ਕੇ ਵੇਖੇ ਕਿ ਮੈਂ ਕੀ ਹਾਂ, ਮੈਂ ਇੱਕ ਅੰਤঃਕਰਨ ਦੇ ਵਿੱਚ ਮਨ ਬੁੱਧ ਚਿੱਤ ਹੰਕਾਰ ਤੋਂ ਬਣਿਆ ਇੱਕ ਦੇਹ ਹਾਂ, ਸਥੂਲ ਸਰੀਰ। ਪਰ ਇਸ ਤੋਂ ਅੱਗੇ ਵੀ ਕੁਛ ਹੈ, ਉਹ ਸੂਖਮ ਸਰੀਰ, ਉਸ ਤੋਂ ਅੱਗੇ ਕਾਰਨ ਸਰੀਰ, ਉਸ ਤੋਂ ਅੱਗੇ ਕੀ ਹੈ? ਉਸ ਤੋਂ ਅੱਗੇ ਹੈ ਮਨ ਦੀ ਪਕੜ। ਮਨ ਨੂੰ ਪਕੜ ਲੈਣਾ ਬਹੁਤ ਹੀ ਕਠਿਨ ਹੈ। ਬਾਣੀ 'ਚ ਬਚਨ ਆਉਂਦਾ, ਅਗਮ ਅਗੋਚਰ ਪਕੜਿਆ ਗੁਰ ਸਬਦੀ ਹਉ ਸਤਿਗੁਰ ਕੈ ਬਲਿਹਾਰੀਐ। ਜੋ ਅਗੰਮਤਾ ਤੋਂ ਰਹਿਤ ਮੇਰਾ ਵਾਹਿਗੁਰੂ ਪਰਮੇਸ਼ਰ ਹੈ, ਉਸ ਨੂੰ ਗੁਰ ਸ਼ਬਦ ਦੁਆਰਾ ਪਕੜਿਆ ਜਾ ਸਕਦਾ ਹੈ। ਕਿਉਂਕਿ ਜਦੋਂ ਜੀਵ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ ਤਾਂ ਉਸ ਦੀ ਅੰਤਰ ਆਤਮਾ ਆਤਮਾ ਉਸ ਨੂੰ ਕਹਿੰਦੀ ਹੈ, ਆਤਮਾ ਦੇਹ ਨੂੰ ਕਹਿੰਦੀ ਹੈ ਕਿ ਤੂੰ ਸਹੀ ਕਰ ਰਿਹਾ ਹੈ। ਪਰ ਕਿਤੇ ਨਾ ਕਿਤੇ ਮਨ ਜਿਹੜਾ ਅੰਦਰ ਭੈੜਾ ਮਨ, ਗੰਦਾ ਮਨ ਕਹਿ ਲਈਏ, ਉਹ ਫਿਰ ਦੇਹ ਨੂੰ ਕਹਿੰਦਾ ਨਹੀਂ, ਇੱਧਰਲੇ ਪਾਸੇ ਹਾਲੇ ਜਾਣ ਦੀ ਲੋੜ ਨਹੀਂ, ਬੜਾ ਸਮਾਂ ਪਿਆ ਹਾਲੇ ਰੱਬ ਦਾ ਨਾਂ ਲੈਣ ਨੂੰ। ਪਰ ਪਤਾ ਨਹੀਂ ਕਿ ਕਿੰਨਾ ਕੁ ਸਮਾਂ ਹੈ, ਕੀ ਪਤਾ ਅਗਲਾ ਸਾਹ ਆਉਣਾ ਵੀ ਕਿ ਨਹੀਂ ਆਉਣਾ। ਹਮ ਆਦਮੀ ਹਾਂ ਇਕ ਦਮੀ ਮੋਹਲਤ ਮੋਹਤ ਨਾ ਜਾਣਾ, ਹਬ ਕਲੂ ਆਇਓ ਰੇ ਇਕ ਨਾਮ ਬੋਵਹੁ ਬੋਵਹੁ। ਸੋ ਇਸ ਕਰਕੇ ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾ। ਜੇ ਕੋਈ ਆਪਾਂ ਨੂੰ ਪੁੱਛੇ ਮਨ ਨੂੰ ਕਿਵੇਂ ਜਗਾਈਏ, ਮਨ ਨੂੰ ਕਿਵੇਂ ਗੁਰੂ ਦੇ ਸ਼ਬਦ ਵਿੱਚ ਜੋੜੀਏ, ਤੇ ਫਿਰ ਸਿੱਧਾ ਜਿਹਾ ਆਨਸਰ ਹੈ ਕਿ ਵਾਹਿਗੁਰੂ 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 ਜਪੋ। ਪਰ ਜਪਣਾ ਇਸ ਭਾਵਨਾ ਦੇ ਨਾਲ ਹੈ ਕਿ ਵਾਹਿਗੁਰੂ ਸਾਹਮਣੇ ਬੈਠੇ ਹਨ, ਅਕਾਲ ਪੁਰਖ ਵਾਹਿਗੁਰੂ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਸ ਪਾਤਸ਼ਾਹੀਆਂ, ਔਰ ਉਹ ਮੈਨੂੰ ਦੇਖ ਰਹੇ ਹਨ। ਕਿਉਂਕਿ ਜਦੋਂ ਟੀਚਰ ਆਪਦੇ ਵਿਦਿਆਰਥੀ ਵੱਲ ਦੇਖਦਾ ਤੇ ਫਿਰ ਵਿਦਿਆਰਥੀ ਨੂੰ ਡਰ ਹੁੰਦਾ ਕਿਤੇ ਨਾ ਕਿਤੇ ਕਿ ਮੈਂ ਕੁਛ ਗਲਤ ਨਾ ਕਰ ਦੇਵਾਂ। ਇੱਥੇ ਗਲਤ ਕੀ ਹੈ? ਸਾਡੇ ਮਨ ਦੇ ਫੁਰਨੇ। ਇਸ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ ਜਦੋਂ ਆਪ ਜੀ ਨੇ ਬੈਠਣਾ ਹੈ, ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਬੈਠਣਾ ਹੈ, ਮਹਾਰਾਜ ਕਿਰਪਾ ਕਰੋ ਮੈਨੂੰ ਆਪਣੇ ਚਰਨਾਂ ਦਾ ਪ੍ਰੇਮ ਬਖਸ਼ੋ। ਕਿਉਂਕਿ ਪ੍ਰੀਤ ਬਿਨਾ ਕੈਸੇ ਬਧੈ ਸਨੇਹੋ, ਜਬ ਲਗ ਰਸ ਤਬ ਲਗ ਨਹੀਂ ਨੇਹੋ।
ਜਿੰਨੇ ਚਿਰ ਆਮ ਮਨੁੱਖ ਦੇ ਅੰਦਰ ਦੇਖਿਆ ਜਾਂਦਾ, ਜਦੋਂ ਕਿਸੇ ਦੀ ਯਾਦ ਆਉਂਦੀ, ਮਤਲਬ ਉਹਦੇ ਨਾਲ ਪ੍ਰੀਤੀ ਹੈ ਤਦ ਹੀ ਯਾਦ ਆਉਂਦੀ ਹੈ ਨਾ। ਅਤੇ ਜੇ ਕਿਸੇ ਨਾਲ ਪ੍ਰੀਤੀ ਨਾ ਹੋਵੇ, ਫਿਰ ਕਿਸੇ ਦੀ ਯਾਦ ਵੀ ਨਾ ਆਵੇ। ਇਸ ਤਰ੍ਹਾਂ ਹੀ ਵਾਹਿਗੁਰੂ ਹੈ। ਦੁਨਿਆਵੀ ਪ੍ਰੀਤੀ ਝੂਠੀ ਹੈ, ਵਾਹਿਗੁਰੂ ਦੀ ਪ੍ਰੀਤੀ ਸੱਚੀ ਹੈ। ਸੋ ਜਿੰਨੀ ਜਲਦੀ ਹੋ ਸਕਦਾ ਮਨ ਨੂੰ ਵਾਹਿਗੁਰੂ ਦੇ ਚਰਨਾਂ ਵੱਲ ਲਾਈਏ, ਕਿਉਂਕਿ ਐਥੈ ਓਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। ਸਤਿਗੁਰੂ ਜੀ ਹੀ ਕੇਵਲ ਹਨ ਸਾਡੇ, ਜਿਹੜੇ ਇੱਥੇ ਵੀ ਸਹਾਇਤਾ ਕਰਦੇ ਨੇ ਅਤੇ ਅੱਗੇ ਨੂੰ ਵੀ ਸਾਡੀ ਬਾਂਹ ਫੜ ਕੇ ਸਾਨੂੰ ਬਾਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ। ਸੋ ਮਹਾਰਾਜ ਕਿਰਪਾ ਕਰਨ, ਇਹ ਜੋ ਅੰਮ੍ਰਿਤ ਉਪਦੇਸ਼ ਸਤਿਗੁਰਾਂ ਨੇ ਸਾਨੂੰ ਬਖਸ਼ਿਆ ਹੈ, ਸਾਡੇ ਹਿਰਦਿਆਂ ਅੰਦਰ ਵਸੇ ਔਰ ਅਸੀਂ ਇਹ ਬਚਨਾਂ ਨੂੰ ਕਮਾ ਸਕੀਏ। ਦਾਸ ਦੀ ਵੀ ਅਰਦਾਸ ਕਰਿਓ, ਦਾਸ ਵੀ ਇਹ ਬਚਨ ਆਪਣੇ ਜੀਵਨ ਦੇ ਵਿੱਚ ਢਾਲਣ ਕਰੇ, ਧਾਰਨ ਕਰੇ। ਗੁਰੂ ਮਿਹਰਾਂ ਕਰਨ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।